ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਪੀ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਆਗੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ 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 ਹਾਏ! ਗੰਦੇ ਅਨਸਰ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਗੰਦੇ ਅਨਸਰ ਹਾਏ ਹਾਏ! ਹਾਏ ਹਾਏ ਹਾਏ! ਸਮਾਜ ਨੂੰ ਮਾੜਾ ਕਹਿਣ ਵਾਲੇ ਹਾਏ ਹਾਏ! ਹਾਏ ਹਾਏ ਹਾਏ! ਐਸੀ ਸਮਾਜ ਨੂੰ ਕਹਿਣ ਵਾਲੇ ਮਾੜਾ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੰਕੁਸ਼ ਮਿੱਕੇ, ਇੱਧਰ ਆ ਯਾਰ।
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪਰਮ ਰਤਨਾਕਰ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ, ਜੈ ਭਾਰਤ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੋ ਬੋਲੇ ਸੋ ਨਿਰਭੈ
ਹਾਂਜੀ ਸ਼ਸ਼ੀ ਭਾਜੀ, ਕਿਦਾ ਪਿਛਲੇ ਦਿਨ ਇੱਕ ਬਿਆਨਬਾਜ਼ੀ ਨੂੰ ਲੈ ਕੇ ਮਸਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਦਲਿਤ ਸਮਾਜ ਦੀ, ਐਸੀ ਸਮਾਜ ਦੀ ਅ, ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਮਾਧਿਅਮ, ਪ੍ਰੈਸ ਦੇ ਮਾਧਿਅਮ ਤੋਂ ਆਪਾਂ ਅ, ਲੋਕਾਂ ਤੱਕ ਗੱਲ ਆਪਣੀ ਰੱਖ ਰਹੇ ਹਾਂ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਓਮ ਪ੍ਰਕਾਸ਼ ਨਾਰਿਆ ਜੀ, ਜਿਹੜੇ ਕਿ ਡਾਕਟਰ ਬੀ ਆਰ ਅੰਬੇਡਕਰ ਭਲਾਈ ਮੰਚ ਦੇ ਮੁੱਖ ਸੰਚਾਲਕ ਨੇ, ਸੁਮਿਤ ਜੀ, ਅ, ਜੱਗੂ ਜੀ, ਅ, ਅ, ਸੁਨੀਲ ਮੱਟੂ ਜੀ ਔਰ ਉਹਨਾਂ ਦੇ ਨਾਲ ਸਾਡੇ ਰਾਹੁਲ ਮਲਿਕ ਜੀ, ਇਹਨਾਂ ਸਾਰੇ ਚੈਨਲਾਂ ਦਾ, ਚੈਨਲ ਦੇ ਮਾਧਿਅਮ ਤੋਂ ਇਹਨਾਂ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਵਾ। ਮੈਂ ਇਹ ਕੱਲੀ ਸੁਮਿਤ ਕਾਲੀ ਦੀ ਗੱਲ ਨਹੀਂ ਆ, ਇਹ ਸੁਮਿਤ ਕਾਲੀ ਜੀ ਨੇ ਆਪਣੀ ਗੱਲ ਰੱਖੀ ਆ, ਆਪਣੇ ਸਮਾਜ ਬਾਰੇ ਗੱਲ ਰੱਖੀ ਆ। ਅਹ ਕਈ ਲੋਕਾਂ ਨੇ ਸਾਨੂੰ ਇਹ ਕਿਹਾ ਵਾ ਕਿ ਮਤਲਬ ਇਹ ਜੀ ਇਲੈਕਸ਼ਨ ਸਟੈਂਡ ਹੋ ਸਕਦਾ ਜਾਂ ਕੋਈ ਪਾਰਟੀ ਨੇ ਕਿਸੇ ਨੇ ਇਹਨਾਂ ਨੂੰ ਕੁਝ ਕਿਹਾ ਹੋਊਗਾ, ਖੜਾ ਕੀਤਾ ਹੋਊਗਾ। ਮੈਂ ਇਹ ਗੱਲ ਕਰਦਾ ਹਾਂ ਕਿ ਜੇਕਰ ਕੋਈ ਵਿਅਕਤੀ ਇੱਕ ਉਸ ਬੰਦੇ ਤੇ ਆਪਣਾ ਨਿੱਜੀ ਤੰਦ ਕੱਸ ਰਿਹਾ ਵਾ ਕਿ ਆਪਣੇ ਆਪ ਨੂੰ ਅਹ, ਉਹਦਾ ਡਰ ਵੀ ਨਾ ਰੱਖਦੇ ਹੋਏ ਲੋਕਾਂ ਤੱਕ ਆਪਣੀ ਗੱਲ ਰੱਖ ਰਿਹਾ ਕਿ ਐਸੀ ਸਮਾਜ ਲਈ ਇੱਕ ਬੰਦੇ ਨੇ ਇਹਨਾਂ ਭੱਦੀ ਸ਼ਬਦਾਵਲੀ ਯੂਜ਼ ਕਰਕੇ ਤੇ ਲੋਕਾਂ ਤੱਕ ਪਹੁੰਚਾਈ, ਚੈਨੀ ਤੋੜ ਕੇ ਆ, ਗੈਂਗਸਟਰ ਕਿਹਾ ਜਾਂ ਉਹਨਾਂ ਨੂੰ ਕਿਹਾ ਕਿ ਇਹ ਅਨਪੜ੍ਹ ਲੋਕ ਨੇ, ਥੋੜਾ ਜਿਹਾ ਛੋਟੀ ਉਮਰ ਤੋਂ ਇਹ ਆ ਕ੍ਰਾਈਮ ਕਰਨਾ ਸ਼ੁਰੂ ਕਰਦੇ ਨੇ, ਵੱਡੇ ਹੋ ਕੇ ਇਹ ਛੁਰੀ ਮਾਰ ਬਣ ਜਾਂਦੇ ਨੇ, ਇਹ ਕਰਦੇ ਨੇ। ਇਦਾਂ ਦੀ ਸ਼ਬਦਾਵਲੀ ਵਰਤਣ ਵਾਲੇ ਬੰਦੇ ਨੂੰ ਤਾਂ ਟਿਕਟ ਵੀ ਨਹੀਂ ਮਿਲਣੀ ਚਾਹੀਦੀ। ਪਹਿਲੀ ਗੱਲ ਤੇ ਮੈਂ ਉਸ ਪਾਰਟੀ ਤੇ ਵੀ ਤੰਦ ਕੱਸਦਾ ਕਿ ਉਹਨੇ ਇਹੋ ਜਿਹੇ ਕੈਂਡੀਡੇਟ ਨੂੰ, ਜਿਹੜੀ ਦਲਿਤ ਭਾਈਚਾਰੇ ਲਈ ਇੰਨੀ ਅ, ਅ, ਬਹੁਤ ਵੱਡਾ ਜਿਹੜਾ ਰੇਸ਼ੋ ਵੋਟ ਬੈਂਕ ਦਾ, ਉਹ ਦਲਿਤ ਭਾਈਚਾਰੇ ਨਾਲ ਜੁ- ਜੁੜਿਆ ਵਾ, ਔਰ ਕਾਂਗਰਸ ਪਾਰਟੀ ਦੀ ਖਾਸ ਕਰਕੇ ਮੈਂ ਵੇਖੂੰਗਾ ਕਿ ਕਿੰਨੀ ਅ, ਮਾੜੀ ਗੱਲ ਆ ਕਿ ਉਸਨੇ ਇਹ ਇਹੋ ਜਿਹੇ ਕੈਂਡੀਡੇਟ ਨੂੰ ਟਿਕਟ ਦੇ ਦਿੱਤੀ ਆ। ਔਰ ਜੇਕਰ ਕੋਈ ਸੁਮਿਤ ਕਾਲੀ ਵਰਗਾ ਵਿਅਕਤੀ ਉਹਨਾਂ ਤੇ ਅ, ਕੋਈ ਤੰਦ ਕੱਸਦਾ ਵਾ ਜਾਂ ਉਹਨਾਂ ਦੇ ਬਾਰੇ ਗੱਲ ਦੱਸਦਾ ਲੋਕਾਂ ਨੂੰ, ਤੇ ਆਪਾਂ ਉਹਦੇ ਖਿਲਾਫ ਆਪਣਾ ਹੀ ਭਾਈਚਾਰਾ, ਚਲੋ ਸੁਮਿਤ ਕਾਲੀ ਜੀ ਤੇ ਇੱਕ ਆਪਣੇ ਸਮਾਜ ਦੀ ਗੱਲ ਰੱਖ ਰਹੇ ਆ, ਇਹਨਾਂ ਨੂੰ ਤੇ ਆਪਣੇ ਸਮਾਜ ਦਾ ਦਰਦ ਹੋ ਸਕਦਾ, ਉਹਨਾਂ ਨੂੰ ਕੀ ਢਿੱਡ ਪੀੜ ਆ ਜੀ ਜਿਹੜੇ ਲੋਕ ਸੁਮਿਤ ਕਾਲੀ ਦੇ ਐਂਟੀ ਬੋਲ ਰਹੇ ਆ? ਉਹਨਾਂ ਨੂੰ ਔਜਲੇ ਤੋਂ ਕੀ ਭਾ ਆ, ਤੁਸੀਂ ਦੱਸੋ ਮੈਨੂੰ। ਉਹ ਕਾਰਨ ਇਹ ਆ ਕਿ ਉਹਨਾਂ ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੰਦਰ ਕੋਈ ਬੈਠਕਾਂ ਤੈਅ ਹੋਈਆਂ ਨੇ ਵੀ ਇਸ ਬੰਦੇ ਦੇ ਖਿਲਾਫ, ਇਹ ਮੇਰੇ ਖਿਲਾਫ ਮੂਵਮੈਂਟ ਛੇੜ ਰਿਹਾ, ਤੇ ਅਸੀਂ ਤੁਸੀਂ ਇਹਨਾਂ ਨੂੰ ਅਹ, ਹੋਰ ਕੋਈ ਨਹੀਂ ਟਾਰਗੇਟ ਕਰ ਸਕਦਾ, ਵਾਲਮੀਕੀ ਸਮਾਜ ਹੀ ਇਹਨਾਂ ਨੂੰ ਟਾਰਗੇਟ ਕਰੇ। ਉਹਦੇ ਕਰਕੇ ਸਾਨੂੰ ਆਪਸ 'ਚ ਲੜਾਇਆ ਵੀ ਜਾ ਰਿਹਾ ਔਰ ਸਾਜ਼ਿਸ਼ ਵੀ ਆ। ਦਲਿਤ ਭਾਈਚਾਰੇ ਨੂੰ ਇਹ ਸੋਚਣ ਦੀ ਲੋੜ ਆ ਕਿ ਐਸੇ ਵਿਅਕਤੀਆਂ ਦੀ ਜਿਨ੍ਹਾਂ ਦੀ ਮਾਨਸਿਕਤਾ ਦਲਿਤ ਸਮਾਜ ਲਈ ਮਾੜੀ ਆ, ਸਾਡੇ ਭਾਈਚਾਰੇ ਲਈ ਮਾੜੀ ਆ, ਉਹਨਾਂ ਨੂੰ ਆਪਾਂ ਜੇਕਰ ਅੱਜ ਐਮਪੀ ਬਣਾ ਕੇ ਉੱਥੇ ਭੇਜਦੇ ਆ ਤੇ ਉਹ ਸਾਡੇ ਸਮਾਜ ਲਈ ਘਾਤਕ ਸਾਬਤ ਹੋ ਸਕਦਾ। ਜਿੱਥੇ ਜਿੱਥੇ ਵੀ ਆਪਣਾ ਵਾਲਮੀਕੀ ਭਾਈਚਾਰਾ, ਦਲਿਤ ਭਾਈਚਾਰਾ, ਰਵਿਦਾਸੀ ਭਾਈਚਾਰਾ ਜਾਂ ਜਿਹੜਾ ਵੀ ਭਾਈਚਾਰਾ ਸਾਡੇ ਸਮਾ- ਐਸੀ ਭਾਈਚਾਰੇ ਨਾਲ ਰਿਲੇਟਡ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਜਾਂਚ ਪਰਖ ਲਵੋ, ਇਹਨਾਂ ਦੀ ਸੋਚ ਤੋਂ ਜਾਣੂ ਹੋ ਜਾਓ ਤੇ ਫਿਰ ਉਸ ਵਿਅਕਤੀ ਨੂੰ ਚੁਣ ਕੇ ਭੇਜੋ ਜਿਹੜਾ ਵਿਅਕਤੀ ਸਾਡੇ ਸਮਾਜ ਲਈ ਵਧੀਆ ਕਰੂਗਾ। ਇਹ ਇੱਕ ਮੈਸੇਜ ਇਹ ਵੀ ਆ, ਜਿੱਦਾਂ ਕਿ ਕ- ਸੁਮਿਤ ਕਾਲੀ ਜੀ ਨੇ ਇਹ ਮੂਵਮੈਂਟ ਛੇੜੀ ਆ, ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਇਹ ਪਤਾ ਲੱਗ ਜੇ, ਪਾਰਟੀਆਂ ਨੂੰ ਇਹ ਪਤਾ ਲੱਗ ਜੇ, ਨੇਤਾਵਾਂ ਨੂੰ ਇਹ ਪਤਾ ਲੱਗ ਜੇ ਕਿ ਦਲਿਤ ਭਾਈਚਾਰੇ ਦੇ ਖਿਲਾਫ ਆਪਾਂ ਕੋਈ ਵੀ ਗੱਲ ਨਹੀਂ ਕਰਨੀ, ਨਾ ਕਿ ਇਦਾਂ ਦੇ ਲੋਕ ਜਿਹੜੇ ਆਪਣੇ ਸਮਾਜ ਨੂੰ ਮਾਰਨ ਲਈ ਆਪਣੇ ਸਮਾਜ ਤੇ ਤੰਦ ਕੱਸ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਆਪਾਂ ਮੁੱਦਾ ਦੇਖੀਏ ਪਹਿਲੇ ਕਿ ਉਸ ਵਿਅਕਤੀ ਨੇ ਮੁੱਦਾ ਕਿਹੜਾ ਚੱਕਿਆ ਤੇ ਆਪਾਂ ਫਿਰ ਉਹਦੇ ਤੇ ਗੱਲ ਕਰੀਏ ਤੇ ਗੱਲ ਬਣਦੀ ਆ। ਇਸ ਕਰਕੇ ਮੈਂ ਆਪਣੇ ਭਾਈਚਾਰੇ ਨੂੰ ਵੀ ਇਹ ਸਮਝਾਵਾਂਗਾ, ਕੁਝ ਸੋਚ ਸਮਝ ਕੇ ਆਪਾਂ ਕਿਸੇ ਗੱਲ ਦਾ ਵਿਸ਼ਾ ਰੱਖਿਆ ਕਰੀਏ।
ਸ਼ਸ਼ੀ ਜੀ, ਹਰ ਮੁੱਦੇ
ਉਹ ਪੀਟੀਸੀ
ਆਪਣਾ ਨਾਮ ਤੇ ਸੰਸਥਾ ਨਾਮ ਦੱਸ ਕੇ ਜਿਹੜੇ ਮੁੱਦੇ ਤੇ ਤੁਸੀਂ ਅੱਜ ਇਕੱਠੇ ਹੋਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਵੀਰ ਜਿਹੜੇ ਮੇਰੇ ਵੱਖ-ਵੱਖ ਸੰਸਥਾਵਾਂ ਤੋਂ ਇਸ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਹੋਏ ਆ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ। ਤੇ ਮੈਂ ਜੀ ਜਗਦੀਸ਼ ਕੁਮਾਰ ਜੱਗੂ, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜਾ ਅੱਜ ਜਿਹੜਾ ਮੁੱਦੇ ਦੇ ਪ੍ਰੈਸ ਕਾਨਫਰੰਸ ਹੋਈ ਰਹੀ ਆ, ਇਹ ਜਿਹੜਾ ਔਜਲਾ ਗੁਰਜੀਤ ਸਿੰਘ ਜੀ ਔਜਲਾ ਜੀ, ਜਿਹੜਾ ਕਿ ਪਿਛਲੇ ਪਿਛਲੀ ਵਾਰੀ ਐਮਪੀ ਜਿਹੜੇ ਖੜੇ ਸੀ, ਉਹਨਾਂ ਨੇ ਬੋਲਿਆ ਸੀ ਵੀ ਸਾਡੇ ਸਮਾਜ ਦੇ ਬਾਰੇ ਵੀ ਸਾਡੇ ਬੱਚੇ ਛੁਰੀ ਮਾਰ ਬਣ ਜਾਂਦੇ, ਗੈਂਗਸਟਰ ਬਣ ਜਾਂਦੇ ਨੇ, ਚੈਨੀ ਚੋਰ ਬਣ ਜਾਂਦੇ ਨੇ। ਮੈਂ ਗੁਰਜੀਤ ਸਿੰਘ ਔਜਲਾ ਨੂੰ ਇਹੋ ਪੁੱਛਣਾ ਚਾਹੁੰਦਾ ਵਾਂ ਵੀ ਸਾਡੇ ਸਮਾਜ ਦੇ ਥੋੜ੍ਹਾ ਬਣਦੇ ਨੇ, ਤੁਹਾਡੇ ਸਮਾਜ ਦੇ ਵੀ ਹੈਗੇ ਨੇ। ਤੁਸੀਂ ਉਹਨਾਂ ਸਮਾਜ ਦੀ ਗੱਲ ਵੀ ਕਰਨੀ ਚਾਹੀਦੀ ਸੀ ਨਾ। ਤੁਸੀਂ ਤੁਸੀਂ ਜਾਣ ਬੁੱਝ ਕੇ ਸਾਡੇ ਐਸੀ ਹੈ ਐਸੀਆਂ ਦੇ ਅਟੈਕ ਕੀਤਾ ਵਾ, ਕਿਉਂਕਿ ਇੱਕ ਸਾਜ਼ਿਸ਼ ਦੀ ਤਹਿਤ ਤੁਸੀਂ ਅਟੈਕ ਕੀਤਾ ਸੀ। ਇਹ ਜਾਣ ਬੁੱਝ ਕੇ ਅਟੈਕ ਕੀਤਾ, ਮਤਲਬ ਕਿ ਸਾਨੂੰ ਬਦਨਾਮ ਨਾ ਕਰਿਆ ਕਰੋ। ਮੇਰੀ ਸੁਣੋ ਗੱਲ ਔਜਲਾ ਜੀ, ਤੁਸੀਂ ਇੱਕ ਐਮਪੀ ਬਣੇ ਨੇ, ਉਹ ਵੀ ਸਾਡੀਆਂ ਵੋਟਾਂ ਦੇ ਬਣੇ ਜੇ। ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਦੇ ਵੋਟ ਦੇ ਨਾਲ ਤੁਸੀਂ ਐਮਪੀ ਨਹੀਂ ਬਣ ਸਕਦੇ। ਜਦ ਤੱਕ ਸਾਡਾ ਐਸਸੀ ਸਮਾਜ ਵੋਟ ਨਾ ਪਾਵੇ, ਨਾ ਤੇ ਕੋਈ ਪ੍ਰਧਾਨ ਮੰਤਰੀ ਬਣ ਸਕਦਾ, ਨਾ ਕੋਈ ਐਮਪੀ ਬਣ ਸਕਦਾ, ਨਾ ਕੋਈ ਕੌਂਸਲਰ ਬਣ ਸਕਦਾ, ਨਾ ਕੋਈ ਐਮਐਲਏ ਬਣ ਸਕਦਾ। ਇਹ ਤੁਸੀਂ ਤੁਸੀਂ ਸਾਡੇ ਵੋਟਾਂ ਦੇ ਐਮਪੀ ਬਣਦੇ ਜੇ ਤੇ ਸਾਨੂੰ ਸਾਡੇ ਹੀ ਸਮਾਜ ਬਾਰੇ ਤੁਸੀਂ ਬੋਲਦੇ ਜੇ, ਤੁਹਾਨੂੰ ਤੁਹਾਨੂੰ ਇਹੋ ਹੀ ਸਿਖਾਇਆ ਜਾਂਦਾ। ਤੁਸੀਂ ਤੁਸੀਂ ਇੱਕ ਵੀ ਗੱਲ ਜਾ ਕੇ ਤੁਸੀਂ ਤੁਸੀਂ ਪਾਰਲੀਮੈਂਟ ਦੇ ਵਿੱਚ ਜ- ਇੱਕ ਵੀ ਗੱਲ ਕੋਈ ਸਮਾਜ ਦੇ ਬਾਰੇ ਕੋਈ ਕੀਤੀ ਹੋਵੇ ਤੇ ਤੁਸੀਂ ਮੈਨੂੰ ਦੱਸ ਦਿਓ। ਇਹਨੇ ਕੋਈ ਵੀ ਐਸਸੀ ਸਮਾਜ ਦੇ ਬਾਰੇ ਕੋਈ ਗੱਲ ਨਹੀਂ ਕਰਦਾ, ਨਾ ਕੋਈ ਗੱਲ ਕਰਦਾ। ਉਹ ਬਸ ਕਦੀ ਮੈਂ ਪੁਲ ਬਣਾਤਾ, ਕਦੀ ਉਹ ਉਹ ਪੁਲ ਨਹੀਂ, ਐਸਸੀ ਸਮਾਜ ਦੇ ਜਿਹੜੇ ਜਿਹੜੇ ਮੁੱਦੇ ਨੇ ਰੁਕੇ ਹੋਏ, ਉਹਨਾਂ ਬਾਰੇ ਵੀ ਗੱਲ ਕਰਿਆ ਕਰੋ। ਇੱਕ ਵੀ ਗੱਲ ਨਹੀਂ ਤੁਸੀਂ ਕੀਤੀ। ਇਹ ਜਿਹੜਾ ਜਿਹੜਾ ਤੁਸੀਂ ਬੋਲਿਆ ਨਾ, ਇਹ ਜਿਹੜਾ ਐਸਸੀ ਸਮਾਜ ਦੇ ਬਾਰੇ, ਅਸੀਂ ਸੁਮਿਤ ਗਾਲੀ ਜਿਹੜਾ ਸਾਡਾ ਵੀਰ ਆ, ਉਹ ਉਹਦੇ ਅਸੀਂ ਉਹਦੇ ਅਸੀਂ ਪੂਰੇ ਨਾਲ ਆ। ਉਹ ਸਾਡੀ All India Schedule Caste Federation ਪੂਰੀ ਨਾਲ ਆ। ਸਾਡੇ ਜਿੱਥੇ ਜਿੱਥੇ ਵੀ ਸਾਡੇ ਅਹੁਦੇਦਾਰ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿੱਥੋਂ ਤੱਕ ਤੁਸੀਂ ਤੁਹਾਡੀ ਅਹ, ਹੈਗੀ ਆ ਸਟੇਟ ਦਾ, ਅਸੀਂ ਉੱਥੋਂ ਉੱਥੋਂ ਜਾ ਕੇ ਜਾ ਕੇ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ ਤੁਹਾਡੇ ਖਿਲਾਫ ਔਰ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣ ਦੇਵਾਂਗੇ। ਤੁਹਾਨੂੰ ਇੰਨੀ ਕੁ ਕਰਾਰੀ ਹਾਰ ਦੇਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਮੈਂ ਇੱਕ ਐਸਸੀ ਸਮਾਜ ਬਾਰੇ ਬੋਲਿਆ ਸੀ ਤੇ ਮੈਨੂੰ ਐਸਸੀ ਸਮਾਜ ਨੇ ਮੈਨੂੰ ਇਹ ਫਤਵਾ ਦਿੱਤਾ ਵਾ ਬੋਲਣ ਦਾ। ਤੇ ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਗੇ ਆਪਣਾ ਤੇ ਸੰਸਥਾ ਨਾਮ ਦੱਸ ਕੇ ਅੱਜ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਤੇ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਭਾਰਤੀ ਵਾਲਮੀਕੀ ਆਯੂ ਧਰਮ ਸਮਾਜ ਤੋਂ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਮੱਟੂ। ਬੀਤੇ ਦਿਨੀ ਹੀ ਔਜਲਾ ਸਾਹਿਬ ਦੀਆਂ ਕੁਝ ਕਮੀਆਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਣ ਨੂੰ ਮਿਲੀਆਂ ਵੀ ਤੁਹਾਨੂੰ ਤੁਹਾਡੀ ਮਾਨਸਿਕਤਾ ਕਿੰਨੀ ਬਿਮਾਰ ਆ ਵੀ ਅਸੀਂ ਤੁਹਾਨੂੰ ਇੱਕ ਐਮਪੀ ਬਣਾਇਆ ਭਰੋਸੇ ਤੇ। ਤੁਸੀਂ ਕਿਹੜਾ ਨੌਕਰੀਆਂ ਤੇ ਸਾਰਿਆਂ ਨੂੰ ਲਵਾ ਦੇਣਾ ਜਾਂ ਸਾਰਿਆਂ ਦੇ ਕੰਮ ਸਵਾਰ ਦੇਣੇ। ਇੱਕ ਭਰੋਸਾ ਹੀ ਕੀਤਾ ਕਿ ਚਲੋ ਤੁਸੀਂ ਵਧੀਆ ਤਰੀਕੇ ਨਾਲ ਇਸ ਸਮਾਜ ਨੂੰ ਲੈ ਕੇ ਚੱਲੋਗੇ, ਅਸੀਂ ਸਮਾਜ ਦੀ ਲੀਡ ਤੁਹਾਡੇ ਹੱਥ 'ਚ ਫੜਾਉਂਦੇ ਆ, ਪਰ ਤੁਸੀਂ ਸਾਨੂੰ ਐਡੀ ਬੁਰੀ ਤਰ੍ਹਾਂ ਵੇਖਦੇ ਹੋ, ਐਡੀ ਮਾਨਸਿਕਤਾ ਨਾਲ ਵੇਖਦੇ ਹੋ। ਮੈਂ ਕਹਾਂਗਾ ਵੀ ਤੁਸੀਂ ਕੀ ਲੋਕਾਂ ਨੂੰ ਵਧੀਆ ਸਿੱਖਿਆ ਦਿਓਗੇ ਸਾਡੇ ਬਾਰੇ, ਜੇ ਤੇ ਤੁਸੀਂ ਆਪ ਹੀ ਸਾਡੇ ਬਾਰੇ ਮਾੜਾ ਸੋਚਦੇ ਹੋ? ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਤੁਹਾਡੇ ਪਾਰਟੀ ਦੇ ਵਰਕਰ ਵੀ ਐਸਸੀ ਆ।
ਸਮਝਦੇ ਹੋ? ਤੁਹਾਡੀ ਜਿਹੜੇ ਵੋਟ ਦੇ ਕੰਪੇਨਿੰਗ ਕਰਨ ਜਾਂਦੇ, ਉਹ ਵੀ ਐਸਸੀ ਜਾਂਦੇ ਆ। ਦੂਸਰੀ ਬਰਾਦਰੀ ਦੇ ਲੋਕ ਤੇ ਤੁਹਾਡੇ ਨਾਲ ਖਲੋਂਦੇ ਵੀ ਨਹੀਂ ਚੱਜ ਨਾਲ, ਜਿੰਨਾ ਤੁਹਾਡੇ ਨਾਲ ਐਸਸੀ ਸਮਾਜ ਖਲੋਂਦਾ ਸੀ। ਪਰ ਤੁਹਾਡੀ ਮਾਨਸਿਕਤਾ ਨੇ ਉਹਨਾਂ ਨੂੰ ਦੂਰ ਕੀਤਾ ਔਰ ਤੁਹਾਡੀ ਜਿਹੜੀ ਅੰਦਰ ਮਾਨਸਿਕਤਾ ਸੀ, ਉਹ ਸਾਡੇ ਸਾਹਮਣੇ ਖੁੱਲ੍ਹ ਕੇ ਆਈ। ਅਸੀਂ ਆਪਣੇ ਸਮਾਜ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਵੋਟ ਪਾਣੀ ਹੈ, ਸੋਚ ਕੇ ਪਾਇਓ, ਸਮਝ ਕੇ ਪਾਇਓ, ਕਿਉਂਕਿ ਵੋਟ ਹੀ ਤੁਹਾਡਾ ਇੱਕ ਅਧਿਕਾਰ ਹੈ, ਤਾਂ ਹੀ ਤੁਸੀਂ ਜਾ ਕੇ ਆਪਣੇ ਕਿਸੇ ਵੀ ਥਾਣੇ ਚੌਂਕੀ 'ਚ ਜਾ ਕੇ ਇਨਸਾਫ ਮੰਗ ਸਕਦੇ ਹੋ। ਇਹ ਬਾਬਾ ਸਾਹਿਬ ਨੇ ਤੁਹਾਨੂੰ ਦੇਣ ਦਿੱਤੀ ਹੈ ਵੋਟ ਦੀ, ਤੇ ਜੇ ਅਗਰ ਇਹ ਵੀ ਨਾ ਹੋਵੇ ਨਾ, ਤੇ ਇਹ ਲੋਕ ਤੁਹਾਡੇ ਗਲਿਆਂ ਦੇ ਵਿੱਚ ਠੂਠੇ ਪਵਾ ਦੇਣ ਤੇ ਝਾੜੂਆਂ ਬਣਵਾ ਦੇਣ। ਇਦਾਂ ਦੀ ਇਹਨਾਂ ਦੀ ਮਾਨਸਿਕਤਾ ਹੈਗੀ ਆ। ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾ ਦੇਣ ਇਹ ਲੋਕ, ਨਜਾਇਜ਼ ਪਰਚੇ ਇਹ ਕਰਾ ਦੇਣ ਇਹ ਲੋਕ, ਇਹ ਤਾਕਤਾਂ ਦੇ ਗਲਤ ਇਸਤੇਮਾਲ ਕਰਨ, ਇਹ ਐਸੇ ਲੋਕ ਆ। ਬੇਨਤੀ ਹੈ ਵੀ ਇਹਨਾਂ ਤੋਂ ਬਚੋ, ਆਪ ਵੀ ਬਚੋ, ਆਪਣੇ ਬੱਚਿਆਂ ਨੂੰ ਵੀ ਬਚਾਓ। ਸਾਰਿਆਂ ਨੂੰ ਜੈ ਵਾਲਮੀਕੀ।
ਸਾਰਿਆਂ ਨੂੰ ਜੀ ਬਹੁਤ ਹੀ ਆਦਰ ਸਹਿਤ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਓਮ ਪ੍ਰਕਾਸ਼ ਅਨਾਰੀਆ ਜੀ, ਮੈਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦਾ ਚੇਅਰਮੈਨ ਹਾਂ ਔਰ ਧਾਰਮਿਕ ਸੰਸਥਾਵਾਂ ਨਾਲ ਜੁੜਿਆ ਹੋਇਆ ਵਿਅਕਤੀ ਹਾਂ। ਅਹ ਸਵਾਲ ਹੈ, ਸਾਡਾ ਸਮਾਜ ਜਿਹੜਾ ਆ ਉਹ ਗੁਰਜੀਤ ਸਿੰਘ ਔਜਲਾ ਜੀ ਨੂੰ ਜਿਹੜਾ ਸਵਾਲ ਕਰ ਰਿਹਾ ਆ, ਉਹਨਾਂ ਦੀ ਮਾਨਸਿਕਤਾ ਦੇ ਉੱਤੇ ਜੁੜੇ ਹੋਏ ਸਵਾਲ ਨੇ। ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਕਿ ਗੁਰਜੀਤ ਸਿੰਘ ਔਜਲਾ ਜੀ ਨੂੰ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਜ਼ਰੂਰ ਦੇਣਾ ਚਾਹੀਦਾ, ਤੇ ਜਿਹੜੀਆਂ ਧਾਰਮਿਕ ਸਾਡੀ ਜਥੇਬੰਦੀਆਂ ਉਹਨਾਂ ਨੂੰ ਵੀ ਆਪਸ ਦੇ ਵਿੱਚ ਇਸ ਮੁੱਦੇ ਦੇ ਉੱਤੇ ਇਕਜੁੱਟਤਾ ਦਿਖਾਉਣੀ ਚਾਹੀਦੀ ਆ, ਕਿਉਂਕਿ ਸਵਾਲ ਤੇ ਸਵਾਲ ਹੀ ਆ। ਦੇਖੋ, ਕੋਈ ਵੀ ਕੈਂਡੀਡੇਟ ਜਿਹੜਾ ਕਿਤੇ ਵੀ ਜਾ ਰਿਹਾ, ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ, ਤੇ ਸਾਨੂੰ ਵੀ ਬਾਬਾ ਸਾਹਿਬ ਨੇ ਹੱਕ ਦਿੱਤਾ ਆ ਆਪਣੀ ਵੋਟ ਪਾਉਣ ਦਾ ਹੀ ਨਹੀਂ, ਸਵਾਲ ਕਰਨ ਦਾ ਵੀ। ਤੇ ਉਹ ਸਵਾਲ ਜਿਹੜਾ ਇਹ ਸਾਰੇ ਕਰ ਰਹੇ ਨੇ ਔਰ ਇਹਨਾਂ ਦੇ ਸਵਾਲਾਂ ਦੇ ਨਾਲ ਅਸੀਂ ਅਹ, ਸਹਿਮਤ ਆ। ਇਹ ਸਵਾਲ ਜਿਹੜੇ ਆ ਗੁਰਜੀਤ ਸਿੰਘ ਔਜਲਾ ਜੀ ਦੇ ਵਾਸਤੇ ਆ, ਉਹਨਾਂ ਨੂੰ ਉਸ ਮਾਨਸਿਕਤਾ ਦੇ ਉੱਤੇ ਆਪਣੀ ਗੱਲ ਨੂੰ ਰੱਖਣਾ ਚਾਹੀਦਾ। ਜੈ ਵਾਲਮੀਕੀ।
ਦੇ ਜਥੇਬੰਦੀ ਦਾ ਨਾਮ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਡਾਕਟਰ ਬੀ ਆਰ ਅੰਬੇਡਕਰ ਭਲਾਈ ਮੰਚ ਤੋਂ ਓਮ ਪ੍ਰਕਾਸ਼ ਅਨਾਰੀਆ ਜੀ ਔਰ ਸਾਡੇ All India Schedule Caste Foundation ਦੇ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ ਔਰ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਸਾਡੇ ਵੱਡੇ ਵੀਰ ਸ਼ਸ਼ੀ ਗਿੱਲ ਜੀ ਔਰ ਦਲਿਤ ਸੁਰੱਖਿਆ ਸੈਨਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਜੀ ਔਰ ਭੀਮ ਆਰਮੀ ਤੋਂ ਇਹ ਭੀਮ ਆਰਮੀ ਤੋਂ ਸਾਡੇ ਛੋਟੇ ਵੀਰ ਜਿਹੜੇ ਆ ਰੋਹਿਤ ਕੁਮਾਰ ਜੀ ਔਰ ਵਾਰ ਵਾਲਮੀਕੀ ਵੀਰ ਸੈਨਾ ਤੋਂ ਸਾਡੇ ਭਰਾ ਲੱਕੀ ਵੈਦ ਜੀ, ਜਿਨ੍ਹਾਂ ਨੇ ਪੂਰਾ ਸਾਡਾ ਸਮਰਥਨ ਕੀਤਾ ਵਾ। ਔਰ ਇਹ ਜਿਹੜਾ ਸਾਡੇ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਆਗੂ ਆ, ਉਹਨਾਂ ਨੂੰ ਅੱਜ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਜਿਹੜਾ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਪਏ ਆ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕਿ ਜਿਹੜਾ ਕਾਫੀ ਦਿਨਾਂ ਤੋਂ ਆਪ ਜੀ ਦੇ ਰਾਹੀਂ ਅਸੀਂ ਸ- ਆਪਣੇ ਐਸਸੀ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਵਾ, ਜਿਹਨੇ ਬੜੇ ਵਿਵਾਦਿਤ ਜਿਹੜੇ ਬਿਆਨ ਆ ਸਾਡੇ ਸਮਾਜ ਵਾਸਤੇ ਦਿੱਤੇ, ਸਾਡੀ ਕੌਮ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਔਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਚੈਨੀ ਚੋਰ ਔਰ ਛੁਰੀ ਮਾਰ ਔਰ ਗੈਂਗਸਟਰ ਜਿਹੜੇ ਐਸਸੀ ਸਮਾਜ ਦੇ ਵਿੱਚ ਜਿਹੜੇ ਲੋਕ ਹੈਗੇ ਆ, ਔਰ ਉਹਦੇ ਸੰਬੰਧ ਦੇ ਵਿੱਚ ਅੱਜ ਫਿਰ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਜਿਹੜੇ ਸੁਨੀਲ ਕੁਮਾਰ ਜੀ ਆ, ਔਰ ਮਜੀਠਾ ਰੋਡ ਤੇ ਇਹ ਮੀਟਿੰਗ ਰੱਖੀ ਗਈ ਆ ਪ੍ਰੋਫੈਸਰ ਕਲੋਨੀ ਦੇ ਵਿੱਚ। ਔਰ ਇਹ ਜਿਹੜੀਆਂ ਲਗਾਤਾਰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਾਂ ਰੱਖਣ ਦਾ ਔਰ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਗਰਤ ਕਰਨ ਜਾ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਹੈ, ਜਿਹਨੇ ਸਾਡੇ ਐਸਸੀ ਸਮਾਜ ਨੂੰ ਜਿਹੜਾ ਵਾ ਚੈਨੀ ਚੋਰ ਕਿਹਾ ਵਾ ਔਰ ਸਾਡੇ ਸਮਾਜ ਨੂੰ ਛੁਰੀ ਮਾਰ ਕਿਹਾ ਵਾ, ਔਰ ਜਿਹੜਾ ਇਸ ਬੰਦੇ ਨੇ ਸਾਡੇ ਧੀਆਂ ਪੁੱਤਰਾਂ ਨੂੰ ਜਿਹੜੇ ਐਡੇ ਮਾੜੇ ਲਫ਼ਜ਼ ਕਹੇ ਆ, ਉਹਦਾ ਅਸੀਂ ਖੰਡਨ ਕਰਦੇ ਆ, ਉਹਦਾ ਅਸੀਂ ਵਿਰੋਧ ਕਰਦੇ ਆ। ਉਹ ਇਸ ਕਰਕੇ ਕਿ ਇਹ ਬੰਦਾ ਜਿਹੜਾ ਹੁਣ ਐਮਪੀ ਦੇ ਇਲੈਕਸ਼ਨਾਂ 'ਚ ਖੜਾ ਵਾ, ਇਹ ਕਿਸ ਮੂੰਹ ਕਰਨ ਇਹ ਖੜਾ ਹੁਣ, ਕਿਸ ਵਜ੍ਹਾ ਵਾਸਤੇ ਇਹ ਖੜਾ ਵਾ? ਇਹ ਅੱਜ ਉਹੀ ਐਸਸੀ ਪਰਿਵਾਰ ਆ ਜਿਨ੍ਹਾਂ ਕੋਲ ਇਹਨੇ ਵੋਟ ਲੈ ਕੇ ਆਪਣਾ ਰਾਜ ਪਾਠ ਦਾ ਜਿਹੜਾ ਬਹਿ ਕੇ ਜਿਹੜਾ ਸੁੱਖ ਭੰਗ- ਜਿਹੜਾ ਇਹਨੇ ਲੈਣਾ ਵਾ ਉਸ ਜਗ੍ਹਾ ਦੇ ਉੱਤੇ। ਤੇ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਇਹੋ ਜਿਹੇ ਲੋਕ ਐਸਸੀ ਸਮਾਜ ਨੂੰ ਜਿਹੜਾ ਮਾੜਾ ਚੰਗਾ ਕਹਿੰਦੇ ਨੇ, ਐਸਸੀ ਸਮਾਜ ਨੂੰ ਮਾੜਾ ਚੰਗਾ ਬੋਲਦੇ ਨੇ, ਇਹੋ ਜਿਹੇ ਲੋਕਾਂ ਨੂੰ ਐਮਪੀ ਦੇ ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂ ਇਸ ਲੋਕਾਂ ਨੂੰ ਜਿਹੜਾ ਵਾ ਅਸੀਂ ਨਹੀਂ ਜਿਤਾਵਾਂਗੇ। ਮੈਂ ਪੂਰੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ, ਲਗਾਤਾਰ ਕਰਦਾ ਆ ਰਿਹਾ, ਹੁਣ ਹੁਣ ਵੀ ਕਰਦਾ ਵਾਂ ਕਿ ਜਿਹੜੇ ਲੋਕ ਸਾਡੇ ਸਮਾਜ ਦਾ ਜਿਹੜਾ ਬਾਈਕਾਟ ਕਰਦੇ, ਕਿਉਂ ਇਸ ਬੰਦੇ ਨੇ ਸਾਡੇ ਜਾਤੀਵਾਦ ਦੇ ਉੱਤੇ ਗੱਲ ਕਰਕੇ ਸਾਡੇ ਜਿਹੜੀਆਂ ਨਾ ਹਿਰਦੇ ਨੂੰ ਬੜੀ ਤਗੜੀ ਠੇਸ ਪਹੁੰਚਾਈ ਆ।